ਕੀ ਇਹ ਚ ਕੀ ਗਾ ਜੀ?
ਵੇਸਣ, ਦੇਸੀ ਘਿਓ, ਖੰਡ, ਗਿਰੀਆਂ, ਬਦਾਮ।
ਅੱਛਾ, ਵੇਸਣ, ਦੇਸੀ ਘਿਓ, ਖੰਡ, ਗਿਰੀਆਂ, ਬਦਾਮ ਉਹਦੇ ਚ।
ਬਾਬਾ ਜੀ ਸਾਡੇ ਕੋਚ ਸਾਹਿਬ ਸੇਵਾ ਕਰਦੇ ਪਏ ਨੇ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਾਤ ਦੇ ਵੱਜ ਗਏ ਨੇ ਗਿਆਰਾਂ। ਤੁਸੀਂ ਕਹਿੰਦੇ ਹੋਣੇ ਅੱਜ ਫੇਰ ਕਿਤੇ ਨਾ ਕਿਤੇ ਚੱਲਾ ਵਾ। ਤੇ ਤੁਹਾਨੂੰ ਪਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਵਾ ਤਿੰਨ ਸੌ ਪੰਜਾਹ ਸਾਲਾਂ ਦਾ। ਤੇ ਅੱਜ ਉੱਥੇ ਆਪਾਂ ਚੱਲੇ ਆ ਜੀਜਾ ਜੀ ਦੇ ਨਾਲ, ਤੇ ਉੱਥੇ ਲਾਉਣਾ ਆਪਾਂ ਲੰਗਰ ਰਾਤ ਨੂੰ। ਤੇ ਲੰਗਰ ਦੇ ਵਿੱਚ ਲੱਗੂਗਾ ਪਨੀਰ ਦੀ ਭੁਰਜੀ, ਬ੍ਰੈਡ ਤੇ ਨਾਲ ਦੁੱਧ। ਕਹਿੰਦੇ ਦੁੱਧ ਕਹਿੰਦੇ ਆ ਕਿ ਕਿਹੜਾ ਵੇਸਣ ਵਾਲਾ, ਵੇਸਣ ਵਾਲਾ ਦੁੱਧ ਲਾਣਾ ਜੀ। ਤੇ ਆਪਾਂ ਚੱਲੇ ਹਾਂ ਅੱਜ ਤਾਂ ਉੱਥੇ ਲੈ ਕੇ ਤੁਹਾਨੂੰ, ਤੇ ਨਾਲੇ ਕਰਾਉਨੇ ਬਾਬਾ ਜੀ ਦੇ ਦਰਸ਼ਨ, ਤੇ ਨਾਲੇ ਤੁਹਾਨੂੰ ਵਿਖਾਉਨੇ ਆਪਾਂ ਕਿੱਦਾਂ ਨਿਊਟਰੀ ਬਣਾਉਂਦੇ ਆ। ਨਾਲ ਨਿਊਟਰੀ ਬਣਾਵਾਂਗੇ ਤੇ ਨਾਲ ਵਰਤਾਵਾਂਗੇ। ਤੇ ਬ੍ਰੈਡਾਂ ਵੀ ਮੇਰੇ ਖਿਆਲ ਨਾਲ ਲੈਣੀਆਂ ਰਸਤੇ 'ਚੋਂ, ਤੇ ਰਸਤੇ ਦੁੱਧ ਵੀ ਲਿਆਉਣਾ ਵਾ। ਜੀਜਾ ਜੀ ਕਹਿੰਦੇ ਜਲਦੀ ਆ ਜਾ, ਤੇ ਰਸਤੇ ਦੁੱਧ ਲੈਣਾ ਆਪਾਂ। ਤੇ ਆਪਾਂ ਫਿਰ ਦੁੱਧ ਲੈ ਕੇ, ਜੀਜਾ ਜੀ ਉਡੀਕਣ ਦੇ ਨੇ, ਫੋਨ ਆਇਆ ਸੀ ਹੁਣੇ, ਕਹਿੰਦੇ ਆ ਜਾਓ ਫਟਾਫਟ। ਤੇ ਹੁਣ ਆਪਾਂ ਪਹੁੰਚਦੇ ਆ, ਪਹੁੰਚ ਗਏ ਤੇ ਫਿਰ ਤੁਹਾਨੂੰ ਵਿਖਾਉਂਦੇ ਆ ਦੁੱਧ ਕਿੱਥੋਂ ਲੈਂਦੇ ਆ, ਤੇ ਚੱਲਦੇ ਆ ਤੁਹਾਨੂੰ ਨਾਲੇ ਕਰਾਉਣੇ ਦਰਸ਼ਨ ਗੁਰੂ ਕੇ ਮਹਿਲ। ਆਪਾਂ ਚੱਲੇ ਗੁਰੂ ਕੇ ਮਹਿਲ, ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਆ ਗੁਰੂ ਕੇ ਮਹਿਲ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਘਰ ਆ ਉਹ, ਜਿੱਥੇ ਉਹ ਘਰ ਰਹਿੰਦੇ ਸੀ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਆ, ਨਾਲੇ ਕਰਾਉਣੇ ਤੁਹਾਨੂੰ ਦਰਸ਼ਨ। ਲਓ ਜੀ, ਪਹੁੰਚ ਗਏ ਆ ਜੀਜਾ ਜੀ ਦੇ ਘਰ। ਤੇ ਲਓ ਜੀਜਾ ਜੀ ਬਾਹਰ ਖਲੋਤੇ ਨੇ। ਗੱਡੀ ਲਾ ਦਈਏ ਫਿਰ
ਹਾਂਜੀ ਹਾਂਜੀ ਲਾਓ, ਜਿੱਦਾਂ ਤੁਹਾਡਾ ਦਿਲ ਕਰਦਾ ਆ ਜਿਓ।
ਜੀ। ਆਹ ਕੀ ਇਹ ਚ ਕੀ ਗਾ ਜੀ?
ਵੇਸਣ, ਦੇਸੀ ਘਿਓ, ਖੰਡ, ਗਿਰੀਆਂ, ਬਦਾਮ।
ਅੱਛਾ, ਵੇਸਣ, ਦੇਸੀ ਘਿਓ, ਖੰਡ, ਗਿਰੀਆਂ, ਬਦਾਮ ਉਹਦੇ ਚ। ਠੀਕ ਆ ਜੀ। ਬਾਕੀ ਦੁੱਧ ਬਾਜ਼ਾਰੋਂ ਲੈਣਾ ਵਾ,
ਬਸ ਆਪਾਂ ਚੱਲਦੇ ਹਾਂ ਹੁਣ ਉਹਦੇ ਕੋਲ।
ਤੇ ਹੋਰ ਬ੍ਰੈਡਾਂ ਰਸਤੇ 'ਚੋਂ ਫੜਨੀਆਂ ਫਿਰ?
ਨਹੀਂ, ਪਹੁੰਚ ਗਿਆ ਸਾਰਾ ਸਮਾਨ ਉੱਥੇ।
ਅੱਛਾ, ਸਮਾਨ ਪਹੁੰਚ ਗਿਆ ਵਾ। ਲਓ ਜੀ, ਭਣੇਵਾ ਸਾਡਾ ਚੱਲਾ ਜੀ। ਆਓ ਭਣੇਵਾ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਆਪਾਂ ਲਾਉਣਾ ਲੰਗਰ, ਤੇ ਪੂਰਾ ਉੱਥੇ ਮਹਾਰਾਜ ਦੀ ਮਿਹਰ ਪੂਰੇ ਸਦਕਾ।
ਠੀਕ ਹੈ। ਪਨੀਰ ਭੁਰਜੀ ਹੈਗੀ ਇੱਥੇ, ਪਨੀਰ ਭੁਰਜੀ ਦੇਸੀ ਘਿਓ ਤੈਰਦਾ ਹੋਏਗਾ।
ਪਨੀਰ ਭੁਰਜੀ ਦੇਸੀ ਘਿਓ ਦੀ ਬਣਾਉਣੀ, ਕਿਆ ਬਾਤ, ਦੇਸੀ ਘਿਓ ਦੀ ਬਣਾਉਣੀ ਹੈ ਜੀ ਪਨੀਰ ਭੁਰਜੀ। ਚਲੋ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ। ਆਪਾਂ ਟ੍ਰਿਪਲਿੰਗ ਕਰਤੀ ਆ, ਤੇ ਭਾਜੀ ਕਹਿੰਦੇ ਤਿੰਨੇ ਜਣੇ ਇਕੱਠੇ ਬਹਿਣਾ ਵਾ। ਤੇ ਭਾਜੀ ਅੱਗੋਂ ਫਿਰ ਦੁੱਧ ਜਿੱਥੋਂ ਲੈਣਾ ਵਾ ਉੱਥੋਂ ਭਾਜੀ ਫਿਰ ਬਹਿਣਗੇ ਬੱਗੀ ਦੇ ਵਿੱਚ, ਤੇ ਬੱਗੀ ਤੇ ਬਹਿੰਦੇ ਫਿਰ ਤੁਹਾਨੂੰ ਕਰਦੇ ਆ ਉੱਥੇ ਵਿਖਾਉਣੇ ਦੁੱਧ ਨਾਲੇ। ਲਓ ਜੀ, ਲਓ ਜੀ, ਕਹਿੰਦੇ ਆਹ ਡੇਅਰੀ ਤੋਂ ਲੈਣਾ ਦੁੱਧ, ਦਸ਼ਮੇਸ਼ ਡੇਅਰੀ, ਟਾਹਲੀ ਵਾਲੇ ਚੌਂਕ ਦੇ ਬਿਲਕੁਲ ਨਾਲ ਦੇ ਪਾਸੇ। ਭਾਜੀ ਕਹਿੰਦੇ ਇਹਨਾਂ ਦਾ ਦੁੱਧ ਵਧੀਆ ਹੁੰਦਾ ਵਾ। ਕਿਉਂ ਬਾਦਸ਼ਾਹ, ਦੁੱਧ ਵਧੀਆ ਇਹਨਾਂ ਦਾ? ਲਓ ਜੀ, ਦੁੱਧ ਕਹਿੰਦੇ ਡੇਢ ਕੁਇੰਟਲ ਹੈਗਾ ਵਾ। ਤੇ ਆ ਪਾਪਾ ਜੀ ਨੂੰ ਕਰ ਲਿਆ ਨਾਲ ਆਟੋ ਵਾਲੇ ਨੂੰ। ਇੱਥੇ ਆਪਾਂ ਲਦਾ ਕੇ, ਭਾਜੀ ਕਹਿੰਦੇ ਮੈਂ ਇੱਥੇ ਬਹਿ ਜਾਵਾਂਗਾ, ਤੇ ਦੁੱਧ ਲੈ ਕੇ ਜਾਣਾ ਫਿਰ ਗੁਰੂ ਕੇ ਮਹਿਲ। ਲਓ ਜੀ, ਦੁੱਧ ਪੈ ਗਿਆ ਜੀ, ਡਰਮ ਭਰ ਦੇਣੇ ਪੂਰੇ, ਸੱਤਰ ਕਿਲੋ ਆਇਆ ਹਲੇ, ਬਾਕੀ ਹੌਲੀ ਹੌਲੀ ਪਾਉਣਗੇ।
ਕਿਆ ਵਾ ਤਿੰਨ ਡਰਮ ਭਾਈ, ਤਿੰਨ ਡਰਮ ਭਰਨ ਗਏ ਨਾ।
ਤਿੰਨ ਤਿੰਨ ਹਾਂਜੀ। ਉਹ ਰਸਤ ਵੀ ਰੱਖਤੀ ਵਿੱਚ।
ਆ ਨਹੀਂ ਨਹੀਂ, ਉਹ ਉੱਥੇ ਸਕੂਟਰੀ ਦੀ ਪਈ ਆ, ਇਹਦੇ ਅੰਦਰ ਰਖਾ ਦਿੰਦੇ ਹਨਾ। ਲਓ ਜੀ, ਜੀਜਾ ਜੀ ਬਹਿ ਗਏ ਟੈਂਪੂ ਦੇ ਵਿੱਚ, ਕਹਿੰਦੇ ਮੈਂ ਬਹਿਣਾ ਵਾ, ਤੁਸੀਂ ਪਹੁੰਚੋ। ਤੇ ਮੈਂ ਤੇ ਭਣੇਵਾ ਜੀ ਆਪਾਂ, ਇੱਕ ਮਿੰਟ, ਮੈਂ ਤੇ ਭਣੇਵਾ ਜੀ ਜਾਣਦੇ ਆਪਾਂ ਸਕੂਟਰੀ ਤੇ। ਤੇ ਹੁਣ ਚੱਲੇ ਆਪਾਂ ਗੁਰੂ ਕੇ ਮਹਿਲ, ਉੱਥੇ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ।
ਪੂਰਾ ਮਜ਼ਾ ਆਉਂਦਾ ਹੈ।
ਕਹਿੰਦੇ ਦੇਸੀ ਘਿਓ ਦੀ ਬਣਾਉਣੀ ਹੈ, ਦੇਸੀ ਘਿਓ ਦੀ ਬਣਾਉਣੀ ਹੈ।
ਹਾਂਜੀ ਹਾਂਜੀ।
ਕਿਆ ਬਾਤ ਹੈ, ਮੈਂ ਕਹਿੰਦਾ ਇਸ ਖਾਣ ਚ ਟੇਸਟੀ ਇੰਨੀ ਮਜ਼ੇਦਾਰ ਬੰਨੀ ਨਾ, ਲੰਗਰ ਚ ਮੈਂ ਕਹਿੰਦਾ ਸੰਗਤਾਂ ਨੇ ਭੱਜੇ ਹੋਣਾ ਭੱਜੇ।
ਮਜ਼ਾ ਆਇਆ ਨਾ।
ਤੇ ਨਾਲੇ ਬੰਨਾ ਦੁੱਧ ਵੇਸਣ ਵਾਲਾ, ਓਏ ਹੋਏ ਹੋਏ, ਕਿਆ ਹੀ ਬਾਤ।
ਸਿੱਧੇ ਹੀ ਖੁੱਲੇ ਗੱਫੇ।
ਮੈਂ ਕਹਿੰਦਾ ਕਿਉਂ ਭਣੇਵੇਂ ਆ,
ਵਧੀਆ ਵਧੀਆ, ਆ ਜਾਓ ਤੁਸੀਂ ਵੀ ਹੁਣ ਬਸ ਕੇ।
ਤੁਸੀਂ ਵੀ ਸਾਰੇ ਜਾਣੇ ਪਹੁੰਚੋ, ਪਰ ਤੁਸੀਂ ਜਦੋਂ ਤੱਕ ਵਲੋਗ ਵੇਖਣਾ ਉਦੋਂ ਤੱਕ ਵੈਸੇ ਸਮਾਪਤੀ ਹੋਣੀ ਹੈ।
ਸਮਾਪਤੀ ਹੋਈ ਹੈ।
ਕੋਈ ਨਹੀਂ, ਤੁਸੀਂ ਵੀ ਜਾਓ ਮੱਥਾ ਟੇਕਣ ਗੁਰੂ ਕੇ ਮਹਿਲ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਕੇ ਮਹਿਲ ਜਾਓ, ਮੱਥਾ ਟੇਕੋ ਬਾਬਾ ਜੀ ਦੇ ਚਰਨਾਂ 'ਚ ਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਗੁਰੂ ਕੇ ਮਹਿਲ ਤੁਹਾਨੂੰ। ਲਓ ਜੀ, ਦਰਬਾਰ ਸਾਹਿਬ ਲਾਗੇ ਆ ਗਏ ਆ ਤੇ ਹੁਣ ਆਪਾਂ ਦਰਬਾਰ ਸਾਹਿਬ ਥਾਣੀ ਜਾਵਾਂਗੇ ਗੁਰੂ ਕੇ ਮਹਿਲ। ਆਹ ਸਰਾਂ ਬਹੁਤ ਵਧੀਆ ਬਣੀ ਹੋਈ ਆ, ਸਾਰਾਗੜ੍ਹੀ ਸਰਾਂ ਬਹੁਤ ਸੋਹਣੀ ਆ। ਅੰਦਰ ਰੈਸਟੋਰੈਂਟ ਵੀ ਗਾ, ਹਵੇਲੀ ਰੈਸਟੋਰੈਂਟ ਬਹੁਤ ਸੋਹਣਾ ਬਣਿਆ ਅੰਦਰ। ਕਮਰੇ ਇਹਦੇ ਬਹੁਤ ਸੋਹਣੇ, ਡੀਲਕਸ ਕਮਰੇ, ਜਿੱਦਾਂ ਫਾਈਵ ਸਟਾਰ ਹੋਟਲ ਨਹੀਂ ਹੁੰਦਾ ਉਦਾਂ। ਇੱਕ ਉੱਤੇ ਵੀ ਇੱਥੇ ਇੱਥੇ ਵੀ ਇੱਕ ਬਣਿਆ ਨਾ, ਇੱਕ
ਇੱਥੇ ਬਣਿਆ ਜੈਪਨੀਜ਼ ਹੋਟਲ।
ਜੈਪਨੀਜ਼ ਹੋਟਲ ਬਣਿਆ ਇਹਦੇ ਉੱਤੇ, ਬਹੁਤ ਜ਼ਬਰਦਸਤ।
ਸੈੱਲ ਦੇ ਅੰਦਰ ਬੰਦਾ ਰਹਿੰਦਾ।
ਕਹਿੰਦੇ ਉੱਥੇ ਕੱਲਾ ਕੱਲਾ ਮਤਲਬ ਬੈੱਡ ਮਿਲ ਜਾਂਦਾ ਵਾ ਸੌਣ ਨੂੰ।
ਮਤਲਬ ਕਿ ਸੈੱਲ ਹੁੰਦਾ ਸੈੱਲ, ਜਿੱਦਾਂ ਉਹ ਸਪੇਸ 'ਚ ਨਹੀਂ ਜਾਈਦਾ ਬਹਿ ਕੇ, ਉਦਾਂ ਹੀ ਹੁੰਦਾ।
ਸੈਲ ਆਹੋ ਆਹੋ, ਕਿਆ ਬਾਤ ਹੈ, ਕਹਿੰਦੇ ਬਹੁਤ ਜ਼ਬਰਦਸਤ ਚੀਜ਼ ਬਣੀ ਹੋਈ ਹੈ ਇੱਥੇ।
ਆ ਲਿਖਿਆ ਨੈਪ ਟੈਪ ਗੋ।
ਹਾਂ, ਆਹ ਵੇਖੋ, ਬਹੁਤ ਜ਼ਬਰਦਸਤ ਬਣੀ ਹੋਈ ਚੀਜ਼।
ਉੱਧਰ ਵੀ ਲੱਗਾ ਹੈ।
ਇੱਥੇ ਕਿਸੇ ਦਿਨ ਹੋ ਕੇ ਆਵਾਂਗੇ, ਵੇਖ ਕੇ ਆਵਾਂਗੇ ਯਾਰ। ਇੱਧਰ ਵੀ ਮਹਾਰਾਜ ਦੀ ਕਿਰਪਾ, ਇੱਧਰ ਵੀ ਲੰਗਰ ਲੱਗਣਾ ਵਾ। ਆਪਾਂ ਪਹੁੰਚ ਗਏ ਆ ਸੰਤੋਖਸਰ, ਗੁਰਦੁਆਰਾ ਸੰਤੋਖਸਰ। ਆ ਭਰਾਵਾਂ ਢਾਬਾ ਆ ਗਿਆ ਜੀ ਮਸ਼ਹੂਰ। ਤੇ ਹੁਣ ਆਪਾਂ ਚੱਲੇ ਗੁਰੂ ਕੇ ਮਹਿਲ। ਲਓ ਜੀ, ਗੁਰੂ ਕੇ ਮਹਿਲ ਦਾ ਰਸਤਾ ਆ ਗਿਆ ਜੀ ਤੇ ਐ ਜਗਮਗ ਜਗਮਗ ਹੋਣ ਡਈ ਜੀ ਇੱਥੇ। ਮੈਂ ਕਹਿੰਦਾ ਪੂਰਾ ਆਨੰਦ ਆ। ਬਸ ਪਹੁੰਚਣ ਹੀ ਵਾਲੇ ਆ ਤੇ ਮਹਾਰਾਜ ਦੀ ਪੂਰੀ ਕਿਰਪਾ ਇੱਥੇ, ਲਾਈਟਾਂ ਲੂਟਾਂ ਲੱਗੀਆਂ ਨੇ। ਉਹ ਰਸਤਾ ਆ ਗਿਆ ਬਾਬਾ ਜੀ ਦਾ। ਲਓ ਜੀ, ਗੁਰੂ ਕੇ ਮਹਿਲ ਪਹੁੰਚ ਗਏ ਆ। ਹੁਣ ਤੁਹਾਨੂੰ ਐਂਟਰੀ ਇੱਥੇ ਗੇਟ ਐਂਟਰੀ ਆ ਤੇ ਅੱਗੇ ਵੱਡਾ ਗੇਟ ਆਏਗਾ ਗੁਰੂ ਕੇ ਮਹਿਲ ਦਾ, ਉੱਥੇ ਪਹੁੰਚਣਾ ਜੀ। ਗੱਡੀਆਂ ਲੱਗੀਆਂ ਨੇ, ਬਸ ਇੱਧਰੋਂ ਹੀ ਖੱਬੇ ਹੱਥ। ਲਓ ਜੀ, ਗੁਰੂ ਕੇ ਮਹਿਲ ਪਹੁੰਚ ਗਏ ਆਪਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਕਿਆ ਬਾਤ, ਰੌਣਕਾਂ ਲੱਗੀਆਂ ਨੇ ਮਹਾਰਾਜ ਦੇ ਘਰ, ਸੰਗਤਾਂ ਆਈਆਂ ਨੇ, ਕਿਰਪਾ ਹੋ ਗਈ ਮਹਾਰਾਜ ਦੀ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਤਿਆਰੀਆਂ ਹੋ ਗਈ ਆ ਤੇ ਪਤੀਲਾ ਧੋਣਾ ਹੋਗਾ, ਕਹਿੰਦੇ ਉਹ ਚ ਬਣਾਉਣਾ। ਲਓ ਜੀ, ਬ੍ਰੈਡਾਂ ਆ ਗਈਆਂ ਸਾਰੀਆਂ, ਪਹੁੰਚਾਤੀਆਂ ਬ੍ਰੈਡਾਂ ਸਾਰੀਆਂ। ਤੇ ਪਨੀਰ ਦੀ ਭੁਰਜੀ ਪਹਿਲਾਂ ਹੀ ਬਣ ਗਈ ਕਹਿੰਦੇ, ਸਾਡੇ ਆਉਣ ਤੋਂ ਪਹਿਲਾਂ ਤਿਆਰ ਹੋ ਗਈ ਸਾਰੀ। ਠੀਕ ਹੈ ਜੀ। ਤੇ ਹੁਣ ਆਪਣਾ ਕੀ ਬਣਦਿਆ ਹੁਣ ਪਨੀਰ ਭੁਰਜੀ ਤੋਂ ਬਾਅਦ?
ਨਿਊਟਰੀ ਬਣਨ ਦੀ ਬਾਬਾ ਜੀ।
ਨਿਊਟਰੀ ਕਿਹੜੀ?
ਕੀਮਾ ਨਿਊਟਰੀ, ਸ਼ਿਮਲਾ ਮਿਰਚ ਪਾ ਕੇ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ। ਲਓ ਜੀ, ਤੁਹਾਨੂੰ ਵਿਖਾਉਂਦੇ ਨਿਊਟਰੀ ਬਣਦੀ। ਲਓ ਜੀ, ਗਾਜਰਾਂ ਸ਼ਿਮਲਾ ਮਿਰਚ ਪੈ ਗਈ ਜੀ ਤੇ ਨਿਊਟਰੀ ਹੁਣ ਐ ਨਜ਼ਾਰਾ ਪੂਰਾ, ਮਹਾਰਾਜ ਦੀ ਮਿਹਰ ਨਾਲ ਪੂਰੀ ਵਧੀਆ ਬਣੂਗੀ। ਲਓ ਜੀ, ਕੰਮ ਸੇਵਾ ਚੱਲ ਜਾਂਦੀ ਹੈ ਦਵਾ ਦਵ। ਇੱਧਰੋਂ ਭਾਜੀ ਹੋਣੀ ਪਤੀਲੇ ਧੋਂਦੇ ਨੇ, ਇਹ 'ਚ ਦੁੱਧ ਪਾ ਲੈਣਾ ਆਪਾਂ, ਦੁੱਧ ਬਣਾਵਾਂਗੇ ਵੇਸਣ ਵਾਲਾ। ਕਿਆ ਬਾਤ। ਲਓ ਜੀ, ਤਿਆਰੀ ਹੋਣ ਡਈ ਹੈ ਹੁਣ, ਕਹਿੰਦੇ ਦੁੱਧ ਬਣਾਉਣਾ ਵੇਸਣ ਵਾਲਾ। ਆਹ ਭੱਠੀ ਨਹੀਂ ਸਹੀ ਭਾਜੀ?
ਉਹ ਕਹਿੰਦੇ ਆਹ ਵਾਲੀ ਵਧੀਆ।
ਅੱਛਾ, ਆਹ ਵੀ ਵਧੀਆ ਵਾ। ਚਲੋ ਜੀ, ਲਓ ਵਾਹਿਗੁਰੂ ਦਾ ਨਾਮ,
ਹਾਂਜੀ ਹਾਂਜੀ।
ਧੰਨ ਗੁਰੂ ਤੇਗ ਬਹਾਦਰ ਸਾਹਿਬ। ਚਲੋ ਜੀ ਨਾ, ਉਹ ਥੱਲੋਂ ਜਿਹੜੀ ਉਹਦੀ ਹੈਗੀ ਨੀ ਪੱਟੀ ਜੀ, ਉੱਚੀ ਨੀਵੀਂ ਆ,
ਨਹੀਂ, ਰਗੜਿਆ ਹੈਗਾ ਆਪਾਂ। ਹੋਰ ਰਗੜ ਦਿੰਦੇ ਆ ਜੇ ਤੁਹਾਡਾ ਹੁਕਮ ਆ। ਨਹੀਂ, ਚੁੱਕ ਲਓ ਜੇ ਤੁਹਾਡਾ ਹੁਕਮ ਹੈ ਕਰ ਦੋ।
ਕਹਿੰਦੇ ਰਗੜ ਕੇ ਸਾਫ਼ ਕਰਨਾ ਉਹਨੂੰ, ਰਗੜ ਕੇ ਹੋਊਗਾ। ਹਲੇ ਰਗੜਿਆ ਨਹੀਂ ਗਿਆ ਚੰਗੀ ਤਰ੍ਹਾਂ।
ਬੰਦ ਨਹੀਂ ਕਰਦੇ ਬਿੱਟੂ ਭਾਜੀ।
ਲਓ ਜੀ, ਇੱਧਰ ਬੰਨੇ ਜੇ ਭਠੂਰੇ ਛੋਲੇ। ਸਵੇਰੇ ਸਵੇਰ ਦੇ ਟਾਈਮ ਤੇ ਭਠੂਰੇ ਛੋਲੇ ਦੀ ਤਿਆਰੀ ਹੋ ਗਈ ਜੇ ਸਾਰੀ। ਤੇ ਹਲਵਾਈ ਇੱਥੇ ਸੁੱਤੇ ਹੋਏ ਨੇ, ਆਰਾਮ ਕਰਦੇ ਪਏ ਨੇ। ਉਹ ਸਵੇਰੇ ਉੱਠਣਗੇ ਤੇ ਫਿਰ ਭਠੂਰੇ ਛੋਲੇ ਬਣਾਉਣਗੇ ਤੇ ਸੰਗਤ 'ਚ ਵਰਤਾਉਣਗੇ। ਬਹੁਤ ਹੀ ਜ਼ਿਆਦਾ ਨਜ਼ਾਰੇਦਾਰ ਕੰਮ ਆ ਮਹਾਰਾਜ ਦੀ ਮਿਹਰ ਨਾਲ।
ਗੱਲ ਖੁੱਲੀ ਗੱਲ।
ਲਓ ਜੀ, ਦੇਸੀ ਘਿਓ ਆ ਗਿਆ ਜੀ।
ਬਾਕੀ ਦੇਖੋ ਆ ਉਹਨਾਂ ਦੀਪੂ ਹੋਣਾ ਨੇ ਕੁਛ ਕਰਨਾ ਉੱਥੇ।
ਕਿਆ ਬਾਤ।
ਹਾਂ, ਦੀਪੂ ਹੋਣਾ ਨੇ ਕਰਨਾ।
ਇਹ ਕਿਲੋ ਕਿੰਨਾ ਪੈਕਟ ਭਾਈ ਇੱਕ?
ਇੱਕ ਕਿਲੋ ਦਾ, ਹਾਂ, ਕਿਲੋ ਦਾ ਇੱਕ ਹੋਣਾ ਵਾ।
ਕਿਲੋ ਦਾ ਹੀ ਆ।
ਲਓ ਜੀ, ਵੇਸਣ ਵਾਲਾ ਦੁੱਧ ਬਣੂਗਾ ਹੁਣ। ਕਿਆ
ਜ਼ਿਆਦਾ ਵੀ ਆ ਤਾਂ ਫੇਰ ਲੱਗੂ।
ਮਨ ਖੁਸ਼ ਹੋ ਗਿਆ ਇੱਥੇ ਆ ਕੇ ਭਾਜੀ, ਮਹਾ ਕਿਤੇ ਮੈਂ ਕਿਹਾ ਮਿਲੇ ਮੈਨੂੰ ਅੱਜ ਮੇਰੇ ਨਾਲ।
ਲਾ ਦੋ ਫੋਟੋ ਨਾਲ ਫਿਲਟਰ ਲਾ ਦੋ ਉੱਤੇ।
ਬਾਬਾ ਜੀ ਸਾਡੇ ਸੇਵਾ ਕਰ ਰਹੇ ਨੇ।
ਇਹਨਾਂ ਦੀ ਪੁਰਾ- ਪੁਰਾਤਨ ਸੇਵਾ ਬਹੁਤ ਆ ਇਹਨਾਂ ਦੀ।
ਬਾਬਾ ਜੀ ਸਾਡੇ ਕੋਚ ਸਾਹਿਬ ਸੇਵਾ ਕਰਦੇ ਪਏ ਨੇ। ਕੋਚ ਸਾਹਿਬ, ਥੁੱਕ ਨਾ ਪਾ ਦਿਓ ਵਿੱਚ। ਕੋਚ ਸਾਹਿਬ,
ਸਿੰਘ ਸਾਹਿਬ ਸੇਵਾ ਕਰਦੇ ਹੋਏ ਅੱਜ ਭਾਗਾਂ ਦਾ ਦਿਨ, ਮਹਾਰਾਜ ਦੀ ਕਿਰਪਾ ਨਾਲ ਸੇਵਾ ਕਰ ਰਹੇ ਨੇ ਭਾਜੀ ਹੋਣੀ।
ਸਿੰਘ ਸਾਹਿਬ, ਸਿੰਘ ਸਾਹਿਬ,
ਸਿੰਘ ਸਾਹਿਬ, ਗੱਲ ਸੁਣੋ ਮਾੜੀ ਜੀ।
ਮੂੰਹ ਨਹੀਂ ਖੋਲਣਾ, ਥੁੱਕ ਪਾ ਇਹਨਾਂ ਜੀ।
ਲਓ ਜੀ, ਗਿਰੀਆਂ ਬਦਾਮ ਵੀ ਪੈ ਗਏ ਜੀ ਵੇਸਣ ਦੇ ਵਿੱਚ। ਹੁਣ ਦੁੱਧ ਦੀ ਵਾਰੀ ਆ ਗਈ ਜੇ। ਦੁੱਧ ਪਾ ਦਈਏ ਭਾਜੀ? ਪਾਓ, ਚਲੋ ਜੀ, ਦੁੱਧ ਪਾਓ ਵੀਰ ਜੀ, ਆਓ।
ਕਿਹੜਾ ਪਤੀਲਾ ਕਿਹੜਾ ਚੁੱਕਣਾ ਤੁਸੀਂ?
ਲਓ ਜੀ, ਦੁੱਧ ਹੋ ਗਿਆ, ਇੱਕ ਕੁਇੰਟਲ ਪੈ ਗਿਆ ਜੀ ਇਹਦੇ 'ਚ, ਤੇ ਉਹ ਵਾਲਾ ਦੁੱਧ ਕਹਿੰਦੇ ਬਾਅਦ ਚੋਂ ਇਕੱਠਾ ਕਰਨਾ।
ਲਓ ਜੀ, ਚਾਹ ਹੋ ਗਈ ਤਿਆਰ, ਕਹਿੰਦੇ ਚਾਹ ਛਕ ਲਓ। ਆ ਜੀ, ਆ ਗਏ ਆ ਗਏ ਆ ਗਏ ਆ ਗਏ। ਬਾਬਾ ਜੀ, ਇਹੋ ਜੀ ਚਾਹ ਨਹੀਂ ਅਸੀਂ ਕਿਤੇ ਪੀਤੀ। ਕਿਉਂ ਬਾਬਾ ਜੀ?
ਬਾਬਾ ਜੀ ਵਾਕਈ ਸਹੀ ਗੱਲ ਹੈਗੀ ਹੈ।
ਇਹ ਚਾਹ ਮੈਂ ਕਦੀ ਇਹੋ ਜੀ ਚਾਹ ਕਦੀ ਨਹੀਂ ਪੀਤੀ,
ਇਹ ਇਹਦੇ ਨਾਲ ਦੀ ਮਿਲਣੀ ਵੀ ਨਹੀਂ ਬਾਬਾ ਜੀ ਕਿਤੇ ਚਾਹ।
ਘਰ ਵੀ ਨਹੀਂ ਬਣਾਈ। ਆ ਬਾਬਾ ਜੀ ਨੇ ਬਣਾਈ, ਚੜ੍ਹਦੀ ਕਲਾ ਬਾਬਾ ਜੀ ਦੀ। ਬਾਬਾ ਜੀ ਇੱਕ ਮਿੰਟ ਮਾੜੀ ਸ਼ਕਲ ਆਪਣਾ ਚਿਹਰਾ ਵਿਖਾਇਓ। ਆ ਕੀ ਬਾਤ ਹੈ, ਇਹਨਾਂ ਨੇ ਚਾਹ ਬਣਾਈ ਇੰਨੀ ਰੀਝਾਂ ਨਾਲ, ਮੈਂ ਕਹਿੰਦਾ ਇੰਨੀ ਟੇਸਟੀ, ਇੰਨਾ ਸਵਾਦ। ਜੇ ਇਹ ਜਿਹੜਾ ਚਾਹ ਦਾ ਗੱਫਾ ਨਾ, ਇਹ ਗੁਰੂ ਘਰ ਹੀ ਵਧੀਆ ਸਵਾਦ ਟੇਸਟੀ ਮਿਲਦਾ। ਕਿਉਂ ਬਾਬਾ ਜੀ?
ਬਿਲਕੁਲ ਸਹੀ ਗੱਲ ਹੈ।
ਹਾਂ, ਗੁਰੂ ਘਰ ਜੋ ਚੀਜ਼ ਮਿਲ ਜਾਣੀ ਨਾ, ਲੰਗਰ, ਚਾਹ, ਖੀਰ।
ਪਰ ਇਹੋ ਜਿਹੇ ਪ੍ਰੇਮੀ ਹੋਣ ਨਾਲ ਬਣਾਉਣ ਵਾਲੇ ਪਿਆਰ ਵਾਲੇ
ਹਾਂਜੀ ਹਾਂਜੀ, ਆ ਪ੍ਰੇਮੀ ਸਾਡੇ ਪੱਕੇ ਪ੍ਰੇਮੀ ਨੇ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ ਇਹਨਾਂ ਤੇ। ਪ੍ਰੇਮਿਓ, ਮਜ਼ਾ ਆਇਆ ਕਿ ਨਹੀਂ ਚਾਹ ਦਾ? ਐਂਡ
ਪੀਣ ਵਾਲੇ ਬੜੇ ਤੇਜ਼ ਹੈਗੇ ਜੀ ਆਹ ਪੀਣ ਵਾਲੇ ਬੜੇ ਤੇਜ਼ ਹੈਗੇ।
ਹਾਂਜੀ, ਅੱਛਾ ਤੇਜ਼ ਹੈਗੇ। ਹਾਂਜੀ।
ਭਾਜੀ ਜਿਹੜੀ ਆਹ ਬੰਦਾ ਨਾ, ਆਹ ਵਾਲਾ ਬੰਦਾ, ਇਹ ਜਿਹੜਾ ਮਲਵਈ ਆ, ਬਹੁਤ ਚਾਹ ਨੂੰ ਮੱਤ ਦਿੰਦਾ ਜੀ, ਬਹੁਤ ਜ਼ਿਆਦਾ।
ਅੱਛਾ ਅੱਛਾ, ਚਾਹ ਨੂੰ ਮੱਤ ਬਹੁਤ ਜ਼ਿਆਦਾ।
ਇਹਨੇ ਕਦੀ ਕੋਈ ਲੰਗਰ ਨਹੀਂ ਜੇ ਛੱਡਿਆ ਕਿਤੇ ਵੀ। ਸਾਡੇ ਨਾਲ ਹੇਮਕੁੰਟ ਸਾਹਿਬ ਗਿਆ, ਇਹਨੇ ਕੋਈ ਲੰਗਰ ਨਹੀਂ ਜੇ ਛੱਡਿਆ।
ਅੱਛਾ,
ਹਜ਼ੂਰ ਸਾਹਿਬ ਗਿਆ, ਇਹਨੇ ਲੰਗਰ ਕੋਈ ਨਹੀਂ, ਕੋਈ ਜ਼ਮਾਨੇ ਦਾ ਲੰਗਰ ਇਹਨੇ ਕੋਈ ਵੀ ਨਹੀਂ ਛੱਡਿਆ। ਇੱਧਰ ਮੇਰੀ ਸ਼ਕਲ ਤਾਂ ਉਹਨਾਂ ਦੀ ਚਾਹ
ਓਏ ਹੋਏ ਹੋਏ, ਕੀ ਬਾਤ ਹੈ। ਇਹ ਬੰਦਾ ਪਛਾਣ ਲਓ, ਬੰਦਾ ਕਿਤੇ ਨਜ਼ਰ ਆਵੇ ਤਾਂ ਚਾਹ ਉਸੇ ਵੇਲੇ ਬੰਦ ਕਰ ਦੇ। ਲੰਗਰ ਲੰਗਰ ਉਸੇ ਵੇਲੇ ਕਹਿ ਦਿਓ ਖਤਮ ਹੋ ਗਿਆ, ਮੁੱਕ ਗਿਆ, ਸਮਾਪਤੀ ਹੋ ਗਈ।
ਲੰਗਰ ਵੀ ਲਾ ਲਓ।
ਬਹੁਤ ਹੀ ਐਂਡ ਕਰਾਈ ਹੋਈ ਇਹਨੇ ਤੇ। ਭਾਈ ਤੁਸੀਂ ਕੀ ਕਹਿਣਾ ਚਾਹੋਗੇ ਫਿਰ ਇਹਦੇ ਬਾਰੇ?
ਮੈਂ ਕਹਿਣਾ ਚਾਹੁੰਦਾ ਮੈਂ, ਚਲੋ ਇਹ ਬੰਦਾ ਫਿਰ ਵੀ ਠੀਕ ਹੈ, ਇਹ ਤਿੰਨ ਚਾਰ ਗੋਲੇ ਹੀ ਪੀਂਦਾ, ਪਰ ਇਹ ਸਟਾਰਟ ਹੀ ਪੰਜ ਵਜੇ ਤੋਂ ਹੁੰਦਾ।
ਅੱਛਾ ਅੱਛਾ, ਕੀ ਠੀਕ ਹੈ। ਅੱਛਾ, ਬਾਅਦ ਚ ਜੀ। ਹਾਂਜੀ ਵੀਰ ਜੀ, ਬਿੱਲੂ ਭਾਜੀ, ਠੀਕ ਹੈ ਜੀ,
ਇਹ ਭਾਜੀ ਆਪਣੇ ਬਿੱਲੂ ਭਾਜੀ ਹੈ। ਇਹਨਾਂ ਨੇ ਜੋ ਵੀ ਇੱਥੇ ਮਤਲਬ ਕਿ ਮਤਲਬ ਕਿ ਇਹਨਾਂ ਦਾ ਕੈਟਰਿੰਗ ਦਾ ਕੰਮ ਨਾਲੇ ਇਹਨਾਂ ਨੇ ਇੱਥੇ ਸੇਵਾ ਕਰਨੀ ਕਰਨੀ ਹੈ, ਡਿਊਟੀ ਇੱਥੇ ਪੂਰੀ ਦੇਣੀ ਇਹਨਾਂ ਨੇ।
ਠੀਕ ਹੈ ਜੀ, ਠੀਕ। ਕਿਆ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਕਿਆ ਬਾਤ।
ਨਿਊਟਰੀ ਬਣਾਉਂਦੇ ਆ ਏ ਵਨ, ਕੋਈ ਵਿਆਹ ਸ਼ਾਦੀਆਂ ਦਾ ਸਮਾਨ ਏ ਵਨ ਟੌਪ ਦੇ ਸਮਾਨ ਬਣਾਉਂਦੇ ਲੰਗਰ ਪ੍ਰਸ਼ਾਦੇ ਵਾਸਤੇ, ਬਹੁਤ ਵਧੀਆ, ਬਹੁਤ ਵਧੀਆ ਬਣਾਉਂਦੇ।
ਠੀਕ ਹੈ ਜੀ। ਤੇ ਜੇ ਇਹਨਾਂ ਨੂੰ ਕੰਟੈਕਟ ਕਰਨਾ ਚਾਹੀਏ ਇਹਨਾਂ ਦੇ ਨਾਲ ਤੇ ਕਿੱਦਾਂ ਹੋਊਗਾ?
ਭਾਈ ਇੱਥੇ ਮਿਲ ਲੈਣਾ ਬਿੱਲੂ ਭਾਜੀ, ਜਦੋਂ ਮਰਜ਼ੀ ਪੁੱਛ ਲੈਣਾ, ਤੇ ਨਾਲ ਹੀ ਇਹਨਾਂ ਦਾ, ਹਾਂ ਗਲੀ ਨਾਲ ਹੀ ਗਲੀ ਦੇ ਵਿੱਚ ਇਹਨਾਂ ਦਾ ਘਰ ਹੈਗਾ ਜੀ, ਜਿਹਨੂੰ ਮਰਜ਼ੀ ਪੁੱਛ ਲੈਣਾ।
ਆ ਗੁਰੂ ਕੇ ਮਹਿਲ। ਠੀਕ ਹੈ ਜੀ, ਗੁਰੂ ਕੇ ਮਹਿਲ ਬਿੱਲੂ ਭਾਜੀ ਆ, ਬਾਬਾ ਜੀ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਚੜ੍ਹਦੀ ਕਲਾ?
ਮੈਂ ਨਾ ਪੂਰੀ ਪੂਰੀ।
ਚਲੋ ਲੋ ਜੀ, ਜਿਨ੍ਹਾਂ ਨੇ ਆਪਣੇ ਵੀਰ ਭਰਾਵਾਂ ਨੇ ਕੋਈ ਲੰਗਰ ਦੀ ਸੇਵਾ ਕਰਨੀ ਜਾਂ ਲੰਗਰ ਲਵਾਉਣਾ ਵਾ, ਤੇ ਇਹ ਭਾਜੀ ਹੋਣਾ ਨੂੰ ਆਓ ਤੁਸੀਂ ਗੁਰੂ ਕੇ ਮਹਿਲ ਮਿਲ ਸਕਦੇ ਜੇ, ਤੁਹਾਨੂੰ ਇੱਥੇ ਮਿਲਣਗੇ। ਕੀ ਭਾਈ ਦਾ ਨਾਂ ਕੀ ਗਾ ਜੇ?
ਇਹ ਇਹਨਾਂ ਦਾ ਭਾਈ ਇਹ ਹਰਜੀਤ ਸਿੰਘ ਬਿੱਲੂ ਭਾਜੀ ਹੈ, ਪੱਕਾ ਨਾਂ ਦਾ ਹਰਜੀਤ ਸਿੰਘ ਜੇ, ਉਹਦਾ ਬਿੱਲੂ ਭਾਜੀ ਨਾਂ ਦੇ ਇਹਨਾਂ ਦਾ ਮਸ਼ਹੂਰ ਹੈਗਾ ਇਹ।
ਠੀਕ, ਬਿੱਲੂ ਭਾਈ ਨਾਂ ਦਾ ਮਸ਼ਹੂਰ ਜੇ, ਤੁਸੀਂ ਆ ਕੇ ਇਹਨਾਂ ਨੂੰ ਮਿਲ ਸਕਦੇ ਜੇ ਇੱਥੇ। ਤੇ ਮੈਂ ਕਹਿੰਦਾ ਨਜ਼ਾਰਾ ਪੂਰਾ, ਐਡੀ ਵਧੀਆ ਚੀਜ਼ ਬਣਾਉਂਦੇ ਨੇ।
ਬਹੁਤ ਵਧੀਆ ਚੀਜ਼ ਬਣਾਉਂਦੇ ਜੀ, ਸੇਵਾ ਵੀ ਬਹੁਤ ਕਰਦੇ ਆ ਜੀ ਇੱਥੇ ਆ ਕੇ ਜੀ।
ਹਾਂਜੀ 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 ਹਾਂਜੀ, ਮਹਾਰਾਜ ਦੀ ਮਿਹਰ ਇਹਨਾਂ ਦੇ, ਸੱਚੇ ਪਾਤਸ਼ਾਹ ਦੀ ਕਿਰਪਾ।
ਲਓ ਜੀ, ਸਫਾਈ ਹੋ ਗਈ ਆ। ਸੰਗਤ ਨੇ ਫਿਰ ਬਹਿਣਾ ਆ ਕੇ ਪ੍ਰਸ਼ਾਦਾ ਛਕਣ ਵਾਸਤੇ। ਇੱਧਰ ਦੁੱਧ ਤਿਆਰ ਹੋ ਗਿਆ, ਇੱਧਰ ਨਿਊਟਰੀ ਨੂੰ ਮਾਰਦੇ ਨਹੀਂ, ਨਿਊਟਰੀ ਨਿਊਟਰੀ ਹਾਂ ਨਿਊਟਰੀ ਨੂੰ ਕੜਛੀ ਮਾਰਦੇ ਆ। ਨਿਊਟਰੀ ਰੈਡੀ ਹੁੰਦੀ ਇੱਧਰੋਂ, ਉੱਧਰੋਂ ਚਾਹ ਬਣਦੀ ਜੇ। ਕੁਝ ਗਸ਼ਤ ਲੈਣ ਆਏ ਆ ਲੰਗਰ ਘਰ ਦੇ ਵਿੱਚ। ਆ ਵੱਡਾ ਲੰਗਰ ਘਰ ਆ। ਬਾਬਾ ਜੀ, ਕੀ ਲੈਣਾ ਇੱਥੋਂ? ਅੱਛਾ, ਦੁੱਧ ਭੁੱਜ ਗਿਆ ਭਾਜੀ ਪੂਰਾ?
ਉਹ ਹੋ ਗਿਆ ਜੀ ਤਿਆਰ।
ਦੁੱਧ ਤਿਆਰ ਬਰ ਤਿਆਰ ਆ ਜੀ।
ਛੱਡ ਦੇ, ਉਹ ਨਹੀਂ ਕਿਤੇ ਜਾਂਦਾ। ਅੱਗ ਪੈ ਗਈ।
ਇਹ ਘਿਓ ਛੱਡਤਾ ਘਿਓ ਉੱਤੇ।
ਆ ਗਿਆ ਕਿ ਹੋਰ ਪੂਰਾ। ਲਓ ਜੀ।
ਕਿਆ?
ਘਿਓ ਵੀ ਆ ਗਿਆ, ਡਰਾਈ ਫਰੂਟ ਵੀ ਆ ਗਿਆ।
ਹਾਂਜੀ ਹਾਂਜੀ, ਡਰਾਈ ਫਰੂਟ ਵੀ ਆ ਗਿਆ ਜੀ ਉੱਤੇ। ਲਓ ਜੀ, ਨਿਊਟਰੀ ਵੀ ਭੁੱਜ ਗਈ ਜੇ, ਤਿਆਰ ਬਰ ਤਿਆਰ ਆ ਵੀ। ਬਾਬਾ ਜੀ ਥੱਕ ਗਏ ਨੇ, ਕਹਿੰਦੇ ਸਾਹ ਗਈ। ਸਭ ਕੁਝ ਤਿਆਰ ਹੋ ਗਿਆ ਮਹਾਰਾਜ ਦੀ ਮਿਹਰ ਨਾਲ। ਤੇ ਸਫਾਈ ਹੋਣ ਡਈ ਆ, ਟਾਟ ਵਿਛਾਏ ਜਾਣਗੇ। ਟਾਈਮ ਹੋ ਗਿਆ ਜੇ ਦੋ ਡੇਢ ਵੱਜ ਗਿਆ, ਦੋ ਵਜਣੇ ਹੁਣ। ਲਓ ਜੀ, ਦੁੱਧ ਆ ਗਿਆ ਜੀ ਤੇ ਨਿਊਟਰੀ ਵੀ ਚੈੱਕ ਕਰਕੇ ਵੇਖ ਲਈ ਆ ਤੇ ਪਨੀਰ ਵੀ ਚੈੱਕ ਕਰ ਲਿਆ ਤੇ ਨਾਲ ਬ੍ਰੈਡ। ਮੈਂ ਕਹਿੰਦਾ ਨਿਊਟਰੀ ਐਂਡ ਬਣੀ ਦੇਸੀ ਘਿਓ 'ਚ ਤੇ ਨਾਲ ਜਿਹੜਾ ਪਨੀਰ ਦੀ ਭੁਰਜੀ ਉਹ ਵੀ ਐਂਡ। ਭਾਜੀ, ਕਿੱਦਾਂ ਦੀ ਲੱਗੀ ਫਿਰ?
ਬੜੀ ਨਜ਼ਾਰੇ ਦੇ ਬਾਬਾ ਜੀ, ਐਂਡ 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 ਐਂਡ।
ਨਜ਼ਾਰਾ ਆ ਗਿਆ। ਤੇ ਦੁੱਧ ਦਾ ਸਵਾਦ ਫਿਰ?
ਦੁੱਧ ਵੀ ਬਹੁਤ ਸਵਾਦ ਆ, ਪਨੀਰ ਦੀ ਭੁਰਜੀ ਤੇ ਨਿਊਟਰੀ, ਮੈਂ ਕਹਿੰਦਾ ਕਿਆ ਹੀ ਬਾਤਾਂ ਜੀ।
ਕਿਆ ਬਾਤ ਹੈ। ਲਓ ਜੀ, ਮਾਲਕ ਨੇ ਕਿਰਪਾ ਕੀਤੀ, ਭਾਜੀ ਉਹਨਾਂ ਨੇ ਬਣਾਇਆ ਸਭ ਕੁਝ ਤੇ ਹਲੇ ਵੀ ਗੈਸ ਤੇ ਰੱਖਿਆ ਸਮਾਨ।
ਲਓ, ਮੈਂ ਨਾਲ ਤਿਆਰ ਆ ਸਭ ਕੁਝ।
ਇੱਧਰ ਆ, ਇੱਧਰ ਆ ਖੜਾ, ਇੱਧਰ ਆ ਖੜਾ। ਲਓ ਜੀ, ਹੁਣ ਵਰਤਾਈਏ ਫਟਾਫਟ ਆਪਾਂ ਵੀ। ਭਾਜੀ, ਧੰਨ ਧੰਨ ਹੋ ਗਈ ਏ, ਧੰਨ ਧੰਨ। ਮੈਂ ਕਹਿੰਦਾ ਕਿਆ ਹੀ ਬਾਤ ਆ ਪਨੀਰ। ਗੱਲ ਨਹੀਂ ਸੁਣਨੀ ਤੁਸੀਂ।
ਲਓ ਜੀ ਭਾਜੀ ਦੁੱਧ ਕਾੜਨ ਦੇ ਨੇ, ਕਹਿੰਦੇ ਜਿੰਨਾ ਕੱਢ ਜੇਗਾ ਓਨਾ ਹੀ ਨਜ਼ਾਰਾ ਆਏਗਾ। ਭਾਜੀ ਕਹਿੰਦੇ ਅਸਲੀ ਦੁੱਧ ਕੱਢ ਕੇ ਮੈਂ ਪੀਣਾ, ਕੜਿਆ ਦੁੱਧ ਪੀਣਾ ਵਾ। ਆਹੋ।
ਡੀਐਸਪੀ ਸਾਹਿਬ ਵੀ ਆਏ ਆਪਣੇ।
ਲਓ ਜੀ ਡੀਐਸਪੀ ਸਾਹਿਬ ਆ ਗਏ ਨੇ ਚੈੱਕ ਕਰਨ ਵਾਸਤੇ। ਲਓ ਜੀ ਨਿਊਟਰੀ ਪਨੀਰ ਦੀ ਭੁਰਜੀ ਵਰਤਾਉਣੀ ਸ਼ੁਰੂ ਹੋ ਗਈ ਆ। ਸੰਗਤ ਆਉਣ ਡਈ ਆ। ਸਵੇਰ ਦੇ ਵਜੇ ਜੇ ਦੋ, ਦੋ ਵਜੇ ਸੰਗਤ ਮਹਾਰਾਜ ਦੇ ਘਰ, ਸੱਚੇ ਪਾਤਸ਼ਾਹ ਦੇ ਘਰ। ਵਾਹਿਗੁਰੂ, ਕਿਆ ਬਾਤ। ਲਓ ਜੀ ਪਨੀਰ ਦੀ ਭੁਰਜੀ ਫੇਰ ਆ ਗਈ ਹੈ। ਸਾਰੇ ਜਣੇ ਛਕਣ ਡਏ, ਕਹਿੰਦੇ ਹੁਣ ਛਕ ਲਈਏ।
ਮੈਂ ਕਰ ਲਈ ਚੈੱਕ ਬਈ, ਮੈਂ ਤੁਹਾਨੂੰ ਪਹਿਲਾਂ ਚੈੱਕ ਕਰ ਲਈ।
ਓਏ ਮਦ ਓਏ ਓਏ ਮਦ ਐ
ਬਾਬੇ ਮੈਂ ਨਹੀਂ ਇੰਨੀ ਨਹੀਂ ਖਾਣੀ ਇਹ।
ਖਾਣੀ ਪੈਣੀ ਐ, ਖਾਣੀ ਪੈਣੀ ਐ। ਦੁੱਧ ਮੈਂ ਕਿਹਾ ਕੜੀ ਜਾਂਦਾ, ਕੜੀ ਜਾਂਦਾ ਹਨਾ,
ਬਹੁਤ ਸਵਾਦ ਬਣਿਆ ਲੰਗਰ, ਬਹੁਤ ਸ਼ਾਨਦਾਰ।
ਬਹੁਤ ਟੇਸਟੀ ਹਨਾ, ਮਜ਼ਾ ਆ ਗਿਆ ਦੁੱਧ ਪੀ ਕੇ। ਕਿਉਂ ਭਾਜੀ?
ਹਾਂਜੀ,
ਦੁੱਧ ਮੈਂ ਕਿਹਾ ਐਂਡ ਕਰਾਤੀ ਜੇ।
ਉਹਦੇ ਆਨੰਦ ਵੱਜੇ ਪਏ ਆ ਤੇ ਵੇਸਣ ਵਾਲਾ ਦੁੱਧ, ਗਿਰੀਆਂ ਬਦਾਮ ਵਿੱਚ ਪਏ ਆ।
ਸਹੀ ਗੱਲ ਆ, ਦੇਸੀ ਘਿਓ ਤੈ ਕਹਿੰਦੇ ਆ ਉੱਤੇ ਹਨਾ।
ਗਰਮਾ ਗਰਮ ਦੇਸੀ ਘਿਓ ਤੇ ਆ ਦੁੱਧ ਥੱਲੇ, ਦੇਸੀ ਘਿਓ ਤੇ।
ਸਹੀ ਗੱਲ ਹੈ।
ਉਹ ਅੱਧੀ ਘੰਟੀ ਗੱਲ ਨਿਕਲ ਆਉਂਦੀ ਹੁੰਦੀ।
ਲਓ ਜੀ ਭਾਈ ਛਕ ਰਹੇ ਨੇ ਨਿਊ ਨਿਊਟਰੀ ਬਾਰ ਬਾਰ ਮੂੰਹ ਚ ਆ ਜਾਂਦਾ ਭਾਜੀ, ਪਨੀਰ ਛਕ ਰਹੇ ਨੇ ਪਨੀਰ।
ਵਾਹਿਗੁਰੂ। ਨਹੀਂ ਨਹੀਂ, ਉਹ ਨਹੀਂ, ਉਹ ਗੱਲ ਨਹੀਂ, ਉਹ ਨਹੀਂ ਤੁਹਾਡੀ ਨਿਊਟਰੀ ਆਉਂਦੀ ਵੀ ਮੂੰਹ 'ਚ।
ਹਾਂਜੀ ਸਰ ਜੀ, ਤੁਸੀਂ ਕੀ ਕਹਿ ਰਹੇ ਸੀ ਮੈਨੂੰ?
ਮੈਂ ਕਹਿ ਰਿਹਾ ਸੀ ਕਿ ਭਾਜੀ ਤੁਹਾਡਾ ਨਾ YouTube ਤੁਹਾਡਾ ਨਾ ਚੱਲ ਪੈਣਾ ਹੈਗਾ, ਬਹੁਤ ਵਧੀਆ ਚੱਲਣਾ, ਕਿਉਂਕਿ ਤੁਸੀਂ ਦਿਲੋਂ ਬਣਾ ਰਹੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਸਟਾਰਟ ਤੇ ਕਰੋ। ਨਹੀਂ, ਗੱਲ ਸੁਣੋ।
ਯਾਰ
ਤਿਨ ਮੇ ਘਟ ਕਾ ਚੋਲੀ ਨਾਨਕ ਭਗਵਾਨ।
ਵਾਹਿਗੁਰੂ ਵਾਹਿਗੁਰੂ।
ਜਿਸ ਦਿਨ ਮਾਇਆ ਕਾਰਣੇ ਪ੍ਰਾਣੀ ਡੋਲਸ ਨੀਤ।
ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀਤ।
ਜੈਸੇ ਜਲ ਤੇ ਬੁਲਬੁਲਾ ਉਪਜੈ ਬਿਨਸੈ ਨੀਤ।
ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ।
ਪ੍ਰਾਣੀ ਕਛੂ ਨ ਚੇਤਈ ਮਦ ਮਾਇਆ ਕੈ ਅੰਧ।
ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹਿ ਜਮ ਫੰਦ।
ਜੋ ਸੁਖ ਕੋ ਚਾਹੈ ਸਦਾ ਸਰਣ।
ਬੇੜੀ ਕਿਵ ਕਰੀਐ ਕਿਵ ਕੀਜੈ, ਕਾਲ ਕੰਟਕ ਸਰੀਰ ਪਿਆਰਾ। ਦੇਖੋ ਏਕ ਪੂਜਾ ਕੀਜੈ। ਆਨ ਆਨ ਸਿਮਰ ਬਹੁ ਕੀਨੇ, ਬਾਬੈ ਗੁਰ ਬਹੁ ਕੀਜੈ। ਮਾਤ ਬਾਪ ਸਾਧ ਕੀਨੇ, ਮਿਲ ਸਾਧ ਸੰਗ ਲੀਜੈ। ਸਾਧੂ ਸਾਧ ਸਾਧ ਜਾਣੇ ਭੇਜ, ਅੰਤਰ ਨਾ ਪੀਜੈ।
ਲਓ ਜੀ, ਲੰਗਰ ਦੀ ਸੇਵਾ ਆਪਾਂ ਕਰ ਰਹੇ ਹਾਂ ਤੇ ਵਰਤਾ ਵੀ ਆਏ ਹਾਂ ਤੇ ਹੁਣ ਆਪਾਂ ਚੱਲੇ ਹਾਂ ਘਰ, ਕਿਉਂਕਿ ਤਿੰਨ ਵੱਜ ਗਏ ਨੇ ਤੇ ਆ ਮੁੰਡਿਆਂ ਨੇ ਜਾਣਾ ਸਵੇਰੇ ਸਕੂਲ, ਇਹਨਾਂ ਨੂੰ ਵੀ ਛੱਡਣ ਜਾਣਾ ਵਾ ਤੇ ਇਹਨਾਂ ਨੂੰ ਘਰ ਛੱਡ ਕੇ ਤੇ ਫੇਰ ਆਪਾਂ ਘਰ ਚੱਲਦੇ ਹਾਂ ਤੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੋਗ 'ਚ।
ਉਹ ਟੱਟੀ ਜਾਂਦੀ ਬਾਈ।
ਤੁਸੀਂ ਵੀ ਦਰਸ਼ਨ ਕਰੋ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰੋ ਵਧੀਆ ਤੇ ਬਹੁਤ ਹੀ ਆਨੰਦ ਮਾਣਿਆ ਅੱਜ, ਬਹੁਤ ਹੀ ਵਧੀਆ।
ਕਿਧਰ ਪੈਣੀ ਕੋਲਡ ਡਰਿੰਕ?
ਤੇ ਤੁਸੀਂ ਫਟਾਫਟ ਜਾਓ ਗੁਰਦੁਆਰੇ, ਮੱਥਾ ਟੇਕ ਕੇ ਆਓ ਤੇ ਅੱਜ ਸ਼ਹੀਦੀ ਦਿਹਾੜਾ ਬਾਬਾ ਜੀ ਦਾ, ਸ਼ਹੀਦੀ ਦਿਹਾੜਾ ਵਾ ਤੇ ਇਹ ਸਾਡੇ ਨਾਲ ਮੁੰਡੇ ਦੋਨੇ ਭਣੇਵੇਂ ਚੱਲੇ ਜਾਂਦੇ ਨੇ।
ਕਿਧਰੋਂ ਪੈਣੀ ਹੈ?
ਆਹ ਵੇਖੋ, ਉਹ ਭਰਾਵਾ ਸੁੱਟਣਾ ਨਹੀਂ। ਤੇ ਤੁਸੀਂ ਵੀ ਫਟਾਫਟ ਹੋ ਗਿਆ ਹੋ। ਤੇ ਹੋਰ ਕੁਝ ਕਹਿਣਾ ਚਾਹੋਗੇ? ਮੂੰਹ ਤਾਂ ਨੂੰ ਚੱਕਿਆ ਹੀ, ਓਏ ਥੱਲੇ ਲਿਫਾਫਾ ਆ ਗਿਆ ਈ।
ਮੈਨੂੰ ਮੈਨੂੰ ਟੱਟੀ ਆਉਂਦੀ ਪਈ,
ਉਹ ਚੱਲ ਜਾਣੀ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਨੂੰ ਟੱਟੀ ਆਉਂਦੀ ਪਈ।
ਲਓ ਜੀ, ਭਣੇਵੇਂ ਕਹਿੰਦੇ ਆ ਕਿ ਕੋਕ ਪੀ ਕੇ ਜਾਣਾ ਵਾ, ਠੰਡਾ ਪੀ ਕੇ ਜਾਣਾ ਕਹਿੰਦੇ। ਕਿਉਂ ਜੀ?
ਹਾਂਜੀ ਹਾਂਜੀ ਜ਼ਰੂਰ।
ਦਰਬਾਰ ਸਾਹਿਬ ਲਾ ਕੇ ਕਹਿੰਦੇ ਠੰਡਾ ਠੰਡਾ ਪੀ ਕੇ ਜਾਣਾ ਵਾ ਘਰ, ਇਦਾਂ ਨਹੀਂ ਆਣਾ। ਸਵੇਰੇ ਸਵੇਰੇ ਕਿੰਨੇ ਵਜੇ ਉੱਠਣਾ ਤੂੰ?
ਨੌ ਵਜੇ।
ਇਸ ਤੋਂ ਪਹਿਲਾਂ ਦੋ ਮਿੰਟ।
ਦੋ ਮਿੰਟ ਪਹਿਲਾਂ। ਠੀਕ ਹੈ ਜੀ, ਓਕੇ ਜੀ, ਤੁਹਾਨੂੰ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਤੁਸੀਂ ਵੀ ਫਟਾਫਟ ਜਾਓ ਗੁਰਦੁਆਰੇ ਗੁਰੂ ਕੇ ਮਹਿਲ ਤੇ ਮੱਥਾ ਟੇਕ ਕੇ ਆਓ। ਮਹਾਰਾਜ ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਕਰਨ। ਠੀਕ ਹੈ ਜੀ, ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਜੀ।